ਮੈਂ ਜੀ ਆਪਣੀ ਦੁਕਾਨ 'ਤੇ ਬੈਠੀ ਹੋਈ ਸੀ। ਮੈਂ ਰੋਜ਼ ਹੀ ਆਉਂਦੀ ਹਾਂ ਆਪਣੇ ਬੇਟੇ ਦੇ ਨਾਲ। ਸਵੇਰੇ ਅਸੀਂ ਆਉਂਦੇ ਹਾਂ ਗਿਆਰਾਂ, ਸਾਢੇ ਦਸ, ਪੌਣੇ ਗਿਆਰਾਂ, ਗਿਆਰਾਂ ਕੁ ਦੇ ਵਿੱਚ ਵਿੱਚ। ਅਤੇ ਪਹਿਲੇ ਮੈਂ ਸਕੂਲ ਪੜ੍ਹਾਉਂਦੀ ਸੀਗੀ, ਪਰ ਮੈਂ ਫਿਰ ਸਕੂਲ ਛੱਡ ਦਿੱਤਾ। ਮੇਰੀ ਤਬੀਅਤ ਨਹੀਂ ਠੀਕ ਰਹਿੰਦੀ ਸੀਗੀ। ਮੈਂ ਫਿਰ ਸਕੂਲ ਛੱਡ ਦਿੱਤਾ ਅਤੇ ਮੈਂ ਕੀ ਕਹਿੰਦੇ ਨੇ ਆਪਣੇ ਬੇਟੇ ਦੇ ਕੋਲ ਹੀ ਬੈਠਣ ਲੱਗ ਗਈ। ਅਸੀਂ ਸਵੇਰੇ ਦੋਨੋਂ ਮਾਂ ਪੁੱਤ ਆਉਂਦੇ ਹਾਂ। ਮੇਰੇ ਹਸਬੈਂਡ ਹੈ ਨਹੀਂ ਗੇ, ਦੋ ਸਾਲ ਪਹਿਲੇ ਉਹਨਾਂ ਦੀ ਡੈਥ ਹੋ ਚੁੱਕੀ ਹੈ, ਐਕਸੀਡੈਂਟ ਹੋਇਆ ਸੀਗਾ ਬਹੁਤ।
ਤੇ ਅੱਜ ਕੀ ਹੋਇਆ ਜੀ ਤੁਹਾਡੇ ਨਾਲ?
ਅਤੇ ਅੱਜ ਕੀ ਕਹਿੰਦੇ ਨੇ ਜੀ, ਅੱਜ ਮੈਂ ਬੈਠੀ ਹੋਈ ਸੀਗੀ, ਸਵੇਰੇ ਇੱਕ ਲੜਕਾ ਆਇਆ, ਪਹਿਲੇ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਦੇ ਵਿੱਚ ਵਿੱਚ ਆਇਆ। ਕਹਿੰਦਾ ਜੀ ਮੈਂ ਮੋਬਾਈਲ ਲੈਣਾ ਹੈ, ਮੈਨੂੰ ਰਾਜੇ ਮੋਬਾਈਲ ਦਿਖਾ ਦੇ, ਰਾਜੇ ਮੈਨੂੰ ਮੋਬਾਈਲ ਦਿਖਾ ਦੇ।
ਉਹਦੇ ਕੋਲ ਆ ਜੀ ਕੈਮਰੇ 'ਚ,
ਅਤੇ ਇਹਨੇ ਮੋਬਾਈਲ ਦਿਖਾਇਆ ਅਤੇ ਉਹਨੂੰ ਪਸੰਦ ਵੀ ਆ ਗਿਆ, ਉਹਨੂੰ ਪਸੰਦ ਵੀ ਆ ਗਿਆ।
ਮੇਰੇ ਕੋਲ ਨਹੀਂ ਹੈਗੀ। ਉਹ 'ਤੇ ਉਹਨੇ ਉਹਦੇ ਬਣਾਈ ਉਹ ਆ ਉਹਨੇ ਵੀਡੀਓ ਸਾਹਮਣੇ ਉਹਦੇ ਮੋਬਾਈਲ 'ਚ।
ਅਤੇ ਕੀ ਕਹਿੰਦੇ ਕਹਿੰਦੇ ਮੇਰੇ ਕੋਲ ਪੈਸੇ ਥੋੜ੍ਹੇ।
ਹਾਂਜੀ।
ਉਹਨੇ ਪੱਚੀ ਕੁ ਸੌ ਰੁਪਇਆ ਆਪਣੀ ਜੇਬ 'ਚੋਂ ਕੱਢਿਆ ਅਤੇ ਇਹ ਰਾਜੇ ਨੇ ਕਿਹਾ, ਮੇਰੇ ਬੇਟੇ ਨੇ, ਵੀ ਪੈਂਤੀ ਸੌ ਦਾ ਮੋਬਾਈਲ ਹੈਗਾ ਹੈ। ਉਹ ਕਹਿੰਦਾ ਚੱਲ ਮੈਂ ਹਜ਼ਾਰ ਰੁਪਇਆ ਹੁਣੇ ਘੰਟੇ ਤੱਕ ਇਕੱਠਾ ਕਰਕੇ ਲਿਆਉਂਦਾ ਵਾਂ, ਵੀ ਜਿੱਥੋਂ ਮਰਜ਼ੀ ਲਿਆਉਂਦਾ ਵਾ, ਸਾਨੂੰ ਕੁਛ ਨਹੀਂ ਪਤਾ। ਅਸੀਂ ਕਿਹਾ ਸਾਡਾ ਮੋਬਾਈਲ ਪੈਂਤੀ ਸੌ ਰੁਪਏ ਦਾ ਹੈ। ਕਹਿੰਦਾ ਅੱਛਾ ਕੋਈ ਨਹੀਂ, ਮੈਂ ਹੁਣੇ ਲੈ ਕੇ ਆਉਂਦਾ। ਚਲਾ ਗਿਆ ਜੀ, ਨਹੀਂ ਆਇਆ। ਉਸ ਤੋਂ ਬਾਅਦ ਮੇਰਾ ਬੇਟਾ ਫਿਰ ਦੁਪਹਿਰੇ ਆਇਆ ਸਾਢੇ ਕੁ ਤਿੰਨ ਵਜੇ। ਮੇਰਾ ਬੇਟਾ ਦੁਕਾਨ 'ਤੇ ਨਹੀਂ ਸੀਗਾ, ਉਹ ਕੋਈ ਮੋਬਾਈਲ ਰਿਪੇਅਰ ਕਰਵਾਉਣ ਗਿਆ ਹੋਇਆ ਸੀਗਾ। ਅਤੇ ਮੈਨੂੰ ਕਹਿੰਦਾ ਮੈਂ ਉਹ ਮੋਬਾਈਲ ਆਂਟੀ ਮੈਂ ਜਿਹੜਾ ਸਵੇਰੇ ਤੁਹਾਡੇ ਤੋਂ ਦੇਖ ਕੇ ਗਿਆ ਸੀਗਾ ਨਾ, ਉਹ ਮੋਬਾਈਲ ਮੈਨੂੰ ਦੇ ਦਿਓ। ਮੈਂ ਮੋਬਾਈਲ ਦੇਣ ਲਈ ਕਾਊਂਟਰ ਦੇ ਵਿੱਚੋਂ ਮੋਬਾਈਲ ਕੱਢਣ ਲਈ ਉੱਠੀ ਹਾਂ ਅਤੇ ਉਹਨੇ ਕੀ ਕੀਤਾ, ਇੱਕਦਮ ਹੀ ਮੈਨੂੰ ਧੱਕਾ ਮਾਰਿਆ। ਮੈਂ ਮੋਬਾਈਲ ਅਜੇ ਉਹਨੂੰ ਦਿਖਾਇਆ ਹੀ ਸੀਗਾ, ਕਹਿੰਦਾ ਆਂਟੀ ਇਹ ਮੋਬਾਈਲ। ਮੈਂ ਕਿਹਾ ਇਹੀ ਮੋਬਾਈਲ ਸੀਗਾ ਬੇਟੇ ਤੂੰ ਜਿਹੜਾ ਦੇਖ ਕੇ ਗਿਆ ਹੈ। ਅਤੇ ਕਹਿੰਦਾ ਇਹ ਮੋਬਾਈਲ। ਮੈਂ ਕਿਹਾ ਚੱਲ ਠੀਕ ਹੈ, ਫਿਰ ਰਾਜਾ ਆਏਗਾ ਉਹ ਦਿਖਾ ਦੇਗਾ। ਮੈਂ ਆ ਕੇ ਆਪਣੀ ਜਗ੍ਹਾ 'ਤੇ ਬੈਠਣ ਲੱਗੀ ਹਾਂ, ਉਹਨੇ ਕੀ ਕੀਤਾ, ਮੈਨੂੰ ਧੱਕਾ ਮਾਰਿਆ, ਮੇਰੇ ਅੰਦਰ ਕਾਊਂਟਰ ਦੇ ਵਿੱਚ ਵੜ ਕੇ ਆ ਗਿਆ, ਧੱਕਾ ਮਾਰਿਆ ਇੰਨੀ ਜ਼ੋਰ ਦੀ, ਮੇਰਾ ਕੁਰਸੀ ਦੇ ਵਿੱਚ ਮੂੰਹ ਲੱਗਿਆ ਅਤੇ ਮੇਰਾ ਪਰਸ ਮੇਰੇ ਕੋਲ ਹੀ ਸੈਟੀ ਦੇ ਉੱਤੇ ਪਿਆ ਸੀ, ਮੇਰੀ ਕੁਰਸੀ ਦੇ ਨਾਲ ਹੀ, ਉਹ ਚੱਕ ਕੇ ਲੈ ਗਿਆ ਜੀ। ਮੈਂ ਉਹਦੇ ਪਿੱਛੇ ਵੀ ਭੱਜੀ ਹਾਂ, ਬਹੁਤ ਜ਼ੋਰ ਦੀ ਭੱਜੀ ਹਾਂ। ਮੈਨੂੰ ਨਹੀਂ ਪਤਾ ਸੀਗਾ ਬਾਹਰ ਮੁੰਡਾ ਮੋਟਰਸਾਈਕਲ ਸਟਾਰਟ।
ਕਿੰਨੇ ਪੈਸੇ ਸੀਗੇ?
ਮੇਰੇ ਪੈਸੇ ਸੀਗੇ ਤਿੰਨ ਸਾਢੇ ਤਿੰਨ ਲੱਖ ਰੁਪਇਆ ਪਰਸ ਦੇ ਵਿੱਚ ਸੀਗਾ ਜੀ। ਮੈਂ ਆਪਣੀ ਬੇਟੀ ਨੂੰ ਆਸਟ੍ਰੇਲੀਆ ਭੇਜਣਾ ਹੈ, ਉਹਦੀ ਫਾਈਲ ਲੱਗੀ ਹੋਈ ਸੀ। ਮੈਂ ਉਹ ਜਮ੍ਹਾਂ ਕਰਵਾ ਉਹਨੇ ਏਜੰਟ ਨੂੰ ਜਮ੍ਹਾਂ ਕਰਵਾਉਣੇ ਸੀ ਔਰ ਕੁਛ ਬੈ ਪੈਸੇ ਬੈਂਕ ਵਿੱਚ ਜਮ੍ਹਾਂ ਕਰਵਾਉਣੇ ਸੀਗੇ ਵੀ ਮੈਨੂੰ ਅੱਜ ਪਤਾ ਨਹੀਂ ਸੀਗਾ ਵੀ ਬੈਂਕ ਕਲੋਜ਼ ਹੈਗਾ।
ਕਿੰਨੇ ਜਾਣੇ?
ਉਹ ਜੀ ਦੇਖੋ, ਤਿੰਨ ਪੰਤਾਲੀ 'ਤੇ ਕੋਈ ਨਾ, ਮੈਂ ਆਪਣਾ ਫੋਨ ਠੀਕ ਕਰਾਉਣ ਗਿਆ ਹੋਇਆ ਸੀਗਾ ਜੀ, ਆਪਣਾ ਮੋਬਾਈਲ ਵਾਲੀ ਦੁਕਾਨ 'ਤੇ ਰਿਪੇਅਰ ਕਰਾਉਣ ਗਿਆ ਹੋਇਆ ਸੀਗਾ ਜੀ। ਅਤੇ ਪਿੱਛੇ ਮੈਂ ਮੰਮੀ ਦੇ ਕੋਲ, ਮੇਰੇ ਮਦਰ ਇਨ ਲਾਅ ਹੁੰਦੇ ਆ ਜੀ ਦੁਕਾਨ 'ਤੇ, ਉਹਦੇ ਦੇ ਕੋਲ ਕੋਈ ਆਏ, ਦੋ ਮੁੰਡੇ ਆਏ ਆ ਜੀ, ਇੱਕ ਅੰਦਰ ਆਇਆ, ਇੱਕ ਮੋਟਰਸਾਈਕਲ 'ਤੇ ਬਾਹਰ ਖੜ੍ਹਾ ਰਿਹਾ। ਅਤੇ ਉਹ ਆਏ ਆ ਜੀ, ਇੱਕ ਮੰਮੀ ਦਾ ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਮੋਬਾਈਲ ਦਿਖਾਓ। ਮੰਮੀ ਉਹਨਾਂ ਨੂੰ ਮੋਬਾਈਲ ਦਿਖਾਉਣ ਲੱਗ ਪਏ। ਇੰਨੀ ਦੇਰ 'ਚ ਇੱਕ ਮੁੰਡਾ ਮੰਮੀ ਦਾ ਪਰਸ ਸਟੂਲ ਤੋਂ ਪਰਸ ਚੱਕ ਕੇ ਨਾਲ ਹੀ ਦੌੜ ਗਿਆ। ਮੰਮੀ ਉਹਦੇ ਪਿੱਛੇ ਪਿੱਛੇ ਦੌੜੀ ਆ, ਮੰਮੀ ਨੂੰ ਮਾਰਿਆ ਉਹਨੇ। ਦੌੜ ਕੇ ਜਦੋਂ ਫੜਨ ਲੱਗੀ ਤਾਂ ਮੰਮੀ ਨੂੰ ਮਾਰ ਕੇ ਉਹ ਫਟਾਫਟ ਬਾਹਰ ਭੱਜ ਗਏ ਦੋਨੋਂ। ਮੰਮੀ ਉਹਨਾਂ ਦੇ ਪਿੱਛੇ ਵੀ ਗਈ ਆ, ਕੈਮਰਿਆਂ 'ਚ ਵੀ ਉਹਨਾਂ ਦੀ ਮਾੜੀ ਜਿਹੀ ਰਿਕਾਰਡਿੰਗ ਆਈ ਆ, ਸਾਰਾ ਕੁਝ ਆਇਆ ਆ ਤੇ ਪਰ ਉਹ ਮੰਮੀ ਨੂੰ ਮਾਰ ਕੇ ਨਿਕਲ ਕੇ ਪ- ਪਕੜ ਨਹੀਂ ਹੋਏ।
ਕਿੰਨੇ ਜਾਣੇ ਸੀ ਉਹ?
ਉਹ ਦੋ, ਇੱਕ ਮੁੰਡਾ ਅੰਦਰ ਆਇਆ, ਦੋ ਜਣੇ ਸੀਗੇ, ਇੱਕ ਮੁੰਡਾ ਅੰਦਰ ਆਇਆ ਸੀ, ਇੱਕ ਬਾਹਰ ਖੜਾ ਸੀ।
ਹਾਂਜੀ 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 ਆਹ ਮੋਬਾਈਲ ਦੀ ਦੁਕਾਨ ਹੈ ਇੱਕ, ਸਰਬਜੀਤ ਕੌਰ ਪਤਨੀ ਕੁਲਵਿੰਦਰ ਸਿੰਘ, ਵਾਸੀ ਦਸ਼ਮੇਸ਼ ਨਗਰ ਦੀ।
ਆਇਆ ਕੀ ਪੂਰਾ ਮੈਟਰ ਹੈ ਜੀ?
ਇਹ ਚਾਵਲਾ ਮੋਬਾਈਲ ਆ, ਚਿੰਤਪੁਰਨੀ ਰੋਡ ਤੇ ਆ। ਉਹਦੇ ਇਹ ਆਪਣੇ ਪਰਸ ਪਿਆ ਸੀਗਾ, ਸਾਈਡ ਤੇ ਰੱਖਿਆ ਸੀ ਉਹਨੇ। ਮੋਬਾਈਲ ਦਿਖ- ਅਹ ਦੇਖਣ ਆਏ ਸੀ ਦੋ ਲੜਕੇ, ਇੱਕ ਬਾਹਰ ਖੜਾ ਸੀ ਮੋਟਰਸਾਈਕਲ ਤੇ, ਇੱਕ ਅੰਦਰ ਸੀ। ਅੰਦਰ ਵਾਲੇ ਨੇ ਮੋਬਾਈਲ ਦਿਖਾਉਣ ਲੱਗੀ ਲੇਡੀਜ਼, ਸਾਈਡ ਤੋਂ ਬੈਗ ਚੱਕ ਕੇ ਭੱਜ ਗਿਆ ਔਰ ਦੂਸਰਾ ਮੋਟਰਸਾਈਕਲ ਤੇ ਸਟਾਰਟ ਕਰਕੇ ਖੜਾ ਸੀ ਤੇ ਉਹ ਉਹਨਾਂ ਦੇ ਵਿੱਚ ਉਹਨਾਂ ਨੇ ਦੱਸਿਆ ਪੰਜ ਲੱਖ ਰੁਪਈਆ ਵਾ, ਇਹ ਅਸੀਂ ਬਾਹਰ ਵਾਸਤੇ ਕੁੜੀ ਨੂੰ ਭੇਜਣਾ ਸੀ, ਅੱਜ ਅਸੀਂ ਬੈਂਕ 'ਚ ਜਮ੍ਹਾਂ ਕਰਾਉਣ ਆਏ ਸੀ, ਇਸ ਤਰ੍ਹਾਂ ਦੱਸ ਰਹੇ ਨੇ। ਚਲੋ ਹੁਣ ਦੇਖਦੇ ਹਾਂ, ਕਰ ਕਰ ਰਹੇ ਕਾਰਵਾਈ ਕਰ ਰਹੇ ਹਾਂ।
ਕੋਈ ਸੀਸੀਟੀਵੀ ਵਗੈਰਾ ਆਈ ਸਾਨੂੰ?
ਕੈਮਰੇ, ਹਾਂ, ਸੀਸੀਟੀਵੀ ਚੈੱਕ ਕਰ ਰਹੇ ਹਾਂ, ਕਾਰਵਾਈ ਕਰ ਰਹੇ ਹਾਂ। ਹਾਂਜੀ।